ਨੱਚਣ ਦੀ, ਕੁੱਦਣ ਦੀ ਤੇ ਗਾਉਣ ਦੀ, ਗਿਆਨ ਤੇ ਵਿਗਿਆਨ ਦੀ, ਖੇਡਾਂ ਲੇਖਣ ਯੋਗ ਦੀ, ਫੁੱਲਾਂ ਵਾਲੇ ਬਾਗ ਦੀ, ਸਿੰਜੀਏ ਨਵੀਂ ਕਿਆਰੀ, ਲਾਈਏ ਨਵੀਂ ਉਡਾਰੀ, ਲਾਈਏ ਨਵੀਂ ਉਡਾਰੀ।
ਕਹਿੰਦੇ ਨੇ ਸੁਪਨੇ ਤੇ ਅਸਲੇ ਦੇ ਵਿੱਚ ਫਰਕ ਮਿਟਾਉਣਾ ਪੈਂਦਾ ਹੈ। ਕਦੇ ਸਮਾਂ ਹੱਕ ਵਿੱਚ ਹੁੰਦਾ ਹੈ ਤੇ ਕਦੇ ਬਣਾਉਣਾ ਪੈਂਦਾ ਹੈ। ਕੰਢੇ ਉੱਤੇ ਬੈਠ ਕੇ ਹਾਸਲ ਮੁਕਾਮ ਹੋਣਗੇ, ਗੋਤਾ ਜੱਗ ਦੇ ਦਰਿਆ ਵਿੱਚ ਲਾਉਣਾ ਪੈਂਦਾ ਹੈ। ਜੀ ਹਾਂ, ਪ੍ਰੋਗਰਾਮ ਤੁਸੀਂ ਦੇਖ ਰਹੇ ਹੋ ਨਵੀਂ ਉਡਾਰੀ ਤੇ ਮੈਂ ਸੁਰਭੀ ਸ਼ਰਮਾ ਇੱਕ ਵਾਰ ਫਿਰ ਤੋਂ ਹਾਜ਼ਰ ਹੋ ਚੁੱਕੀ ਹਾਂ। ਇਸ ਪ੍ਰੋਗਰਾਮ ਦਾ ਮਕਸਦ ਹਮੇਸ਼ਾ ਹੀ ਆਹੀ ਰਿਹਾ ਕਿ ਤੁਹਾਨੂੰ ਅਸੀਂ ਰੂਬਰੂ ਕਰਾਉਂਦੇ ਹਾਂ ਐਸੇ ਹੀ ਉੱਭਰਦੇ ਹੋਏ ਸਿਤਾਰਿਆਂ ਦੇ ਨਾਲ, ਜੋ ਮਿਹਨਤ ਕਰਦੇ ਹੋਏ ਆਪਣੇ ਸੁਪਨੇ ਨੂੰ ਅਸਲੇ ਦੇ ਵਿੱਚ ਬਦਲਣ ਦੀ ਸ਼ਕਤੀ ਰੱਖਦੇ ਨੇ ਤੇ ਹਿੰਮਤ ਰੱਖਦੇ ਨੇ। ਸੁਪਨਾ ਤਾਂ ਹਰ ਕੋਈ ਵੇਖਦਾ ਹੈ, ਲੇਕਿਨ ਇਸ ਨੂੰ ਅਸਲੀਅਤ ਵਿੱਚ ਬਦਲਣਾ ਹਰ ਕਿਸੇ ਦੇ ਵੱਸ ਵਿੱਚ ਨਹੀਂ ਹੁੰਦਾ। ਸੋ ਅੱਜ ਵੀ ਸਾਡੇ ਪ੍ਰੋਗਰਾਮ ਦੇ ਵਿੱਚ ਇੱਕ ਐਸੇ ਹੀ ਉੱਭਰਦੇ ਹੋਏ ਸਿਤਾਰੇ ਮੌਜੂਦ ਨੇ ਜੋ ਆਪਣੀ ਮਿਹਨਤ ਕਰਦੇ ਹੋਏ ਸੁਪਨੇ ਨੂੰ ਅਸਲੀਅਤ ਦੇ ਵਿੱਚ ਬਦਲ ਰਹੇ ਨੇ। ਤਾਂ ਸਵਾਗਤ ਕਰਦੇ ਹਾਂ ਜੀ ਉਹਨਾਂ ਦਾ, ਜਿਨ੍ਹਾਂ ਦਾ ਨਾਮ ਹੈ ਜੀ ਸੰਨੀ ਸਾਗਰ ਜੀ, ਜੋ ਇੱਕ ਬਹੁਤ ਅੱਛੇ ਸਿੰਗਰ ਨੇ ਤੇ ਆਪਣੇ ਸਫ਼ਰ ਵੱਲ ਨੂੰ ਅੱਗੇ ਵਧ ਰਹੇ ਨੇ। ਤੇ ਬਹੁਤ ਬਹੁਤ ਸਵਾਗਤ ਹੈ ਸੰਨੀ ਸਾਗਰ ਜੀ ਸਾਡੇ ਪ੍ਰੋਗਰਾਮ ਦੇ ਵਿੱਚ।
ਸਤਿ ਸ਼੍ਰੀ ਅਕਾਲ ਮੈਮ, ਔਰ ਜਿੰਨੇ ਵੀ ਸਰੋਤੇ ਦੇਖ ਰਹੇ ਸਾਰਿਆਂ ਨੂੰ ਮੇਰਾ ਸਤਿ ਸ਼੍ਰੀ ਅਕਾਲ ਹੈ ਜੀ। ਮੈਮ, ਅੱਜ ਕੱਲ੍ਹ ਸੰਗੀਤ ਦੀ ਸੇਵਾ ਕਰ ਰਹੇ ਥੋੜ੍ਹੀ ਥੋੜ੍ਹੀ, ਔਰ ਪਰਮਾਤਮਾ ਦੀ ਥੋੜ੍ਹੀ ਥੋੜ੍ਹੀ ਕਿਰਪਾ ਹੋ ਰਹੀ ਹੈ ਕਿ ਮਿਹਨਤ ਦੇ ਸਦਕਾ ਥੋੜ੍ਹੇ ਜਿਹੇ ਪ੍ਰੋਗਰਾਮ ਜਗ੍ਹਾ ਜਗ੍ਹਾ 'ਤੇ ਇਸ ਜਲੰਧਰ ਸ਼ਹਿਰ ਤੋਂ ਬਾਹਰ ਵੀ ਮਿਲ ਰਹੇ ਨੇ ਔਰ ਬੜਾ ਪਿਆਰ ਮਿਲ ਰਿਹਾ ਲੋਕਾਂ ਦਾ।
ਤੇ ਜੇ ਮੈਂ ਸਟੱਡੀ ਦੀ ਗੱਲ ਕਰਾਂਗੇ, ਤੁਸੀਂ ਕਿਹੜੀ ਸਟੱਡੀ ਕੀਤੀ ਹੈ?
ਮੈਮ, ਮੈਂ MA vocal music ਕੀਤੀ ਹੈ।
ਅੱਛਾ, ਮਿਊਜ਼ਿਕ ਦੇ ਵਿੱਚ ਤੁਸੀਂ ਸਟੱਡੀ ਵੀ ਕਰ ਚੁੱਕੇ ਹੋ।
ਹਾਂਜੀ
ਤੇ ਦੇਖੋ, ਸਿੰਗਿੰਗ ਨਾਲ ਅਗਰ ਕੋਈ ਜੁੜਦਾ ਹੈ ਤੇ ਕੋਈ ਨਾ ਕੋਈ ਤਾਂ ਕਲਾ ਜਿਹੜੀ ਸਾਡੀ ਹੁੰਦੀ ਹੈ, ਬਚਪਨ ਤੋਂ ਸਾਨੂੰ ਪਤਾ ਲੱਗ ਜਾਂਦਾ, ਕਈ ਵਾਰ ਦੇਰ ਨਾਲ ਪਤਾ ਲੱਗਦਾ। ਤੁਹਾਨੂੰ ਕਦੋਂ ਪਤਾ ਲੱਗਾ ਕਿ ਤੁਸੀਂ ਸਿੰਗਿੰਗ ਨਾਲ ਜੁੜੇ ਹੋਏ ਹੋ?
ਮੈਡਮ, ਬਚਪਨ 'ਚੋਂ ਜਦੋਂ ਮੈਂ ਛੋਟਾ ਸੀ ਅਤੇ ਮੇਰੇ ਸਿਸਟਰ ਔਰ ਮੇਰੇ ਮਦਰ ਮੈਨੂੰ ਨਾ ਮਤਲਬ ਜਦੋਂ ਮੈਂ ਦਰਵਾਜ਼ੇ 'ਚੋਂ ਐਂਟਰ ਕਰਨਾ, ਉਹਨਾਂ ਨੇ ਕਹਿਣਾ ਤੈਨੂੰ ਮਤਲਬ ਉਹਨਾਂ ਨੂੰ ਸ਼ੁਰੂ ਤੋਂ ਸੀਗਾ ਕਿ ਮਤਲਬ ਗਾ ਲੈਂਦਾ ਸੀ ਥੋੜ੍ਹਾ ਜਿਹਾ, ਤਾਂ ਉਹਨਾਂ ਨੇ ਮੈਨੂੰ ਨਾ ਮਤਲਬ ਅੰਦਰ ਕਹਿਣਾ ਤੁਸੀਂ ਅੰਦਰ ਐਂਟਰ ਕਰਨੀ ਦਰਵਾਜ਼ੇ ਤੋਂ ਅਤੇ ਅਸੀਂ ਮਤਲਬ ਕਿ ਬੈਠਾਂਗੇ ਤੇਰੇ ਆਡੀਅੰਸ ਬਣ ਕੇ।
ਹੂੰ ਹੂੰ
ਅਤੇ ਮੈਨੂੰ ਉਸ ਟਾਈਮ 'ਚ ਮੈਡਮ ਉਹਨਾਂ ਨੇ ਇੱਕ ਐਨਕ ਦੀ ਡੱਬੀ ਹੁੰਦੀ ਮੈਡਮ, ਉਹਨਾਂ ਨੇ ਉਹ ਦੇਣੀ, ਉਹਨਾਂ ਨੇ ਕਹਿਣਾ ਤੂੰ ਨਾ ਇੱਥੇ ਬੈੱਡ 'ਤੇ ਖੜ੍ਹਾ ਹੋ, ਅਸੀਂ ਥੱਲੇ ਬੈਠ ਕੇ ਸੁਣਦੇ ਹਾਂ।
ਹੂੰ ਅੱਛਾ। ਹੂੰ
ਅਤੇ ਫਿਰ ਮੈਡਮ ਉਸ ਵੇਲੇ ਮੈਂ ਗਾਉਂਦਾ ਰਿਹਾ ਅਤੇ ਉਹ ਤੋਂ ਫਿਰ ਪਤਾ ਨਹੀਂ ਸ਼ੌਂਕ ਬਣਦਾ ਗਿਆ। ਫਿਰ ਮੈਂ ਆਪਣੇ ਫਾਦਰ ਸਾਹਿਬ ਨੇ ਇੱਕ ਵਾਰ ਸੁਣਿਆ, ਫਿਰ ਫਾਦਰ ਸਾਹਿਬ ਕਹਿੰਦੇ ਕਿ ਚੱਲੇਗਾ ਕਿਤੇ ਗਾਣ?
ਹੂੰ
ਮੈਂ ਬਹੁਤ ਮਤਲਬ ਸੋਚਿਆ, ਮੈਂ ਕਿਹਾ ਚਲੋ, ਮੈਂ ਕਿਹਾ ਦੇਖ ਲੈਂਦੇ ਹਾਂ। ਫਿਰ ਉਸ ਟਾਈਮ ਸਭ ਤੋਂ ਪਹਿਲਾਂ ਜਦੋਂ ਪਹਿਲਾ ਸ਼ੋਅ ਕੀਤਾ ਸੀ ਆਪਣੇ ਬਾਂਸਾ ਵਾਲੇ ਬਾਜ਼ਾਰ ਦੇ ਵਿੱਚ, ਕਾਫੀ ਵੱਡਾ ਹੁੰਦਾ ਉਹਦੇ ਸ਼ੋਅ, ਅਤੇ ਮੇਰੇ ਫਾਦਰ ਸਾਹਿਬ ਨੇ ਸਭ ਤੋਂ ਪਹਿਲਾਂ ਮੇਰੀ ਉਸਤਾਦੀ ਸ਼ਾਗਿਰਦੀ ਸ਼੍ਰੀ ਉਸਤਾਦ ਸਾਡੇ ਬੋਧਰਾਜ ਜੀ ਹੈ, ਉਹਨਾਂ ਨਾਲ ਕਰਵਾਈ ਔਰ ਉਸ ਤੋਂ ਬਾਅਦ ਫਿਰ ਸਟੇਜ 'ਤੇ ਚੜ੍ਹਿਆ ਸੀ।
ਹੂੰ ਹੂੰ ਅੱਛਾ ਅੱਛਾ, ਮਤਲਬ ਤੁਹਾਡੇ ਦੇਖੋ ਗੁਰੂ ਹੋਣਾ ਬਹੁਤ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ, ਕਿਉਂਕਿ ਅੱਗੇ ਵਧਣ ਵਾਸਤੇ ਗੁਰੂ ਹੈ ਜੋ ਤੁਹਾਨੂੰ ਸਹੀ ਦਿਸ਼ਾ ਦਿੰਦਾ ਹੈ। ਤੇ ਤੁਹਾਡੇ ਗੁਰੂ ਫਿਰ ਤੁਸੀਂ ਉਹਨਾਂ ਨੂੰ ਮੰਨਦੇ ਹੋਗੇ।
ਜੀ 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 ਜੀ
ਤੇ ਕੀ ਕੁਝ ਹੁਣ ਉਹਨਾਂ ਤੋਂ ਸਿੱਖ ਚੁੱਕੇ ਹੋ? ਦੇਖੋ, ਆਪਣੇ 'ਚ ਕਮੀਆਂ ਤਾਂ ਬਹੁਤ ਸਾਰੀਆਂ ਹੁੰਦੀਆਂ ਨੇ।
ਜੀ ਮੈਮ, ਐਸੇ ਹੈ ਕਿ ਨਾ ਜਿੱਥੇ ਜਿੱਥੇ ਮੈਨੂੰ ਸਿੱਖਣ ਨੂੰ ਮਿਲਿਆ, ਉਹਨਾਂ ਕੋਲੋਂ ਮੈਂ ਸਿੱਖਿਆ, ਉਸਤਾਦੀ ਸ਼ਾਗਿਰਦੀ ਕੀਤੀ, ਉਹਨਾਂ ਕੋਲੋਂ ਬੇਸਿਕ ਸਿੱਖਿਆ। ਔਰ ਕਾਲਜਿਸ ਵਗੈਰਾ 'ਚ ਮੇਰੇ ਕਾਫੀ ਜਿਹੜੇ ਗੁਰੂ ਸੀ ਉੱਥੇ ਮੇਰੇ ਕਾਫੀ ਨਜ਼ਦੀਕ ਰਹੇ, ਕਿਉਂਕਿ ਫਿਰ ਉਹਨਾਂ ਤੋਂ ਥੋੜ੍ਹਾ ਥੋੜ੍ਹਾ ਕੁਛ ਰਾਗ, ਕੁਛ ਵੀ ਜੋ ਮੈਨੂੰ ਅੱਛਾ ਲੱਗਦਾ ਸੀ, ਉਹ ਮੈਨੂੰ ਦੱਸਦੇ ਸੀ। ਔਰ ਕਾਫੀ ਨੇ, ਜਿੱਦਾਂ ਕਿ ਖਾਲਸਾ ਕਾਲਜ ਦੇ ਵਿੱਚ ਸਾਡੇ ਸਰ ਨੇ ਅਤੇ ਉਹ ਸੁਖਦੇਵ ਸਰ, ਸੁਖਦੇਵ ਸਾਗਰ ਜੀ ਅਤੇ ਲਤਾ ਮੈਮ ਨੇ, ਬਹੁਤ ਬਹੁਤ ਜ਼ਿਆਦਾ ਬੰਦੇ ਨੇ, ਹਰਜੋਤ ਸਰ ਨੇ, ਉਹਨਾਂ ਦਾ ਵੀ ਬਹੁਤ ਨਾਮ ਹੈ, ਵਧੀਆ ਹੈ, ਕਲਾਸੀਕਲ ਬਹੁਤ ਅੱਛਾ ਉਹਨਾਂ ਦਾ।
ਹੂੰ ਤੇ ਤੁਸੀਂ ਕਿਸ ਤਰੀਕੇ ਦੇ ਸੰਗੀਤ ਨੂੰ ਪਸੰਦ ਕਰਦੇ ਹੋ ਜ਼ਿਆਦਾ?
ਮੈਮ, ਵੈਸੇ ਤਾਂ ਮੈਂ ਜਿਹੜਾ ਸੰਗੀਤ ਮੈਨੂੰ ਅੱਛਾ ਲੱਗੇ, ਚਾਹੇ ਉਹ ਫੋਕ ਹੋਵੇ, ਚਾਹੇ ਸੁਗਮ ਹੋਵੇ, ਚਾਹੇ ਕਲਾਸੀਕਲ ਹੋਵੇ, ਜਿਹੜਾ ਮਰਜ਼ੀ ਹੋਵੇ, ਜੇ ਉਹ ਅੱਛਾ ਲੱਗੇ ਤਾਂ ਵਧੀਆ ਹੈ। ਕੰਨਾਂ ਨੂੰ ਵਧੀਆ ਲੱਗੇ ਤਾਂ ਸਮਝ ਲਓ ਸੰਗੀਤ ਅੱਛਾ ਹੈ।
ਸੋ ਸਾਡੇ ਦਰਸ਼ਕਾਂ ਨੂੰ ਇੱਕ ਪਿਆਰਾ ਜਿਹਾ ਗੀਤ ਜੋ ਤੁਸੀਂ ਸੁਣਾ ਸਕਦੇ ਹੋ।
ਜੀ ਮੈਮ, ਜ਼ਰੂਰ ਜੀ। ਹੀਰ ਆਖਦੀ ਵੇ ਜੋਗੀਆ, ਵੇ ਝੂਠ ਬੋਲੇ, ਵੇ ਕੌਣ ਰੁੱਠੜੇ ਯਾਰ ਮਨਾਮ ਦਾ। ਹੀਰ ਆਖਦੀ ਵੇ ਜੋਗੀਆ, ਵੇ ਜੋਗੀਆ, ਵੇ ਜੋਗੀਆ, ਭਲਾ ਦੱਸਤਾ ਹੋ ਰਾਂਝਣਾ ਕੌਣ ਇੱਥੇ, ਹੋ ਜਿਹੜਾ ਗਿਆ ਨੂੰ ਮੋੜ ਲਿਆਵਦਾ। ਓ ਫੜ ਵੰਜਲੀ ਬਦਲ, ਓ ਫੜ ਵੰਜਲੀ ਬਦਲ ਤਕਦੀਰ ਰਾਂਝਣਾ, ਫੜ ਵੰਜਲੀ ਬਦਲ ਤਕਦੀਰ ਰਾਂਝਣਾ, ਤੇਰੀ ਵੰਜਲੀ ਤੇ ਲੱਗੀ ਹੋਈ ਹੀਰ ਰਾਂਝਣਾ, ਫੜ ਵੰਜਲੀ ਬਦਲ ਤਕਦੀਰ ਰਾਂਝਣਾ, ਤੇਰੀ ਵੰਜਲੀ ਤੇ ਲੱਗੀ ਹੋਈ ਹੀਰ ਰਾਂਝਣਾ, ਫੜ ਵੰਜਲੀ ਮੱਝੀਆਂ ਦਾ ਚਾਕ ਨਹੀਂ ਤੂੰ, ਜੱਗ ਤੇਰਾ ਚਾਕ ਏ। ਮੱਝੀਆਂ ਦਾ ਚਾਕ ਨਹੀਂ ਤੂੰ, ਜੱਗ ਤੇਰਾ ਚਾਕ ਏ। ਦੁਨੀਆ ਦਾ ਰੂਪ ਤੇਰੇ ਜੋੜਿਆਂ ਦਿਖਾ ਕੇ, ਦੁਨੀਆ ਦਾ ਰੂਪ ਤੇਰੇ ਜੋੜਿਆਂ ਦਿਖਾ ਕੇ, ਉਹ ਤੇਰੇ ਜੋੜਿਆਂ ਚ ਹੋਵੇ ਕੀ ਅਖੀਰ ਰਾਂਝਣਾ, ਤੇਰੇ ਜੋੜਿਆਂ ਚ ਹੋਵੇ ਕੀ ਅਖੀਰ ਰਾਂਝਣਾ, ਤੇਰੀ ਵੰਝਲੀ ਤੇ ਲੱਗੀ ਹੋਈ ਹੀਰ ਰਾਂਝਣਾ, ਫੜ ਵੰਝਲੀ ਬਦਲ ਤਕਦੀਰ ਰਾਂਝਣਾ, ਤੇਰੀ ਵੰਝਲੀ ਤੇ ਲੱਗੀ ਹੋਈ ਹੀਰ ਰਾਂਝਣਾ, ਫੜ ਵੰਝਲੀ ਬਦਲ ਵੇ, ਫੜ ਵੰਝਲੀ ਬਦਲ ਵੇ, ਫੜ ਵੰਝਲੀ ਬਦਲ। ਆ।
ਬਹੁਤ ਸੋਹਣੀ ਆਵਾਜ਼ ਤੇ ਬਹੁਤ ਹੀ ਸੋਹਣਾ ਗੀਤ ਤੁਸੀਂ ਸਾਨੂੰ ਸੁਣਾਇਆ, ਇਸ ਲਈ ਬਹੁਤ ਬਹੁਤ ਧੰਨਵਾਦ। ਤੇ ਕਈ ਵਾਰ ਹੁੰਦਾ ਕਿ ਬਚਪਨ ਦੇ ਵਿੱਚ ਆਪਾਂ ਇੱਕ ਸੁਪਨਾ ਵੇਖਦੇ ਹਾਂ ਤੇ ਟਾਈਮ ਆਉਣ ਦੇ ਨਾਲ ਸੁਪਨਾ ਵੀ ਬਦਲ ਜਾਂਦਾ। ਜਿਵੇਂ ਤੁਸੀਂ ਦੱਸਿਆ ਕਿ ਜਦੋਂ ਤੁਸੀਂ ਛੋਟੇ ਸੀਗੇ, ਤੁਹਾਡੇ ਮਦਰ ਨੇ ਤੁਹਾਨੂੰ ਸਿੰਗਿੰਗ ਨਾਲ ਜੋੜਿਆ, ਕਿ ਤੁਹਾਡਾ ਆਪਣਾ ਖੁਦ ਦਾ ਵੀ ਕੋਈ ਸੁਪਨਾ ਸੀਗਾ ਕਿ ਤੁਸੀਂ ਉਸ ਨੂੰ ਪੂਰਾ ਕਰਨਾ ਚਾਹੁੰਦੇ ਸੀ?
ਜੀ ਮੈਮ। ਜੀ ਮੈਮ, ਸੀਗਾ ਸੁਪਨਾ ਮੇਰਾ। ਮੈਂ ਸਭ ਤੋਂ ਪਹਿਲਾਂ ਤਾਂ ਜਾਣਾ ਚਾਹੁੰਦਾ ਸੀ ਇੰਡੀਅਨ ਆਰਮੀ 'ਚ, ਤੇ ਕਿਉਂਕਿ ਉਹਦੇ ਕਰਕੇ ਥੋੜ੍ਹੀ ਨਾ ਮੇਰੀ 4 ਇੰਚ ਹਾਈਟ ਘੱਟ ਨਿਕਲੀ, ਤੇ ਉਸ ਕਰਕੇ ਫਿਰ ਮੈਂ ਉਹ ਡਰੋਪ ਕਰ ਦਿੱਤਾ।
ਅੱਛਾ।
ਤੇ ਫਿਰ ਮੈਂ ਸੋਚਿਆ ਚਲੋ ਅੱਛੀ ਥੋੜ੍ਹਾ ਜਿਹਾ ਇਹ ਵੀ ਫੀਲਡ ਅੱਛੀ ਹੈ।
ਤੇ ਕਦੋਂ ਪਤਾ ਚੱਲਿਆ ਕਿ ਆਵਾਜ਼ ਜਿਹੜੀ ਹੈ ਉਹ ਵਧੀਆ ਸੂਟ ਬੈਠ ਰਹੀ ਹੁਣ ਸਿੰਗਿੰਗ ਨੂੰ?
ਔਰ ਮੈਂ ਤੁਹਾਨੂੰ ਦੱਸਿਆ ਮੈਮ, ਜਦੋਂ ਮੇਰੇ ਫਾਦਰ ਸਾਹਿਬ ਨੂੰ ਸੁਣਿਆ, ਫਿਰ ਉਹਨਾਂ ਨੇ ਉਸਤਾਦ ਕੋਲ ਭੇਜਣਾ ਸ਼ੁਰੂ ਕੀਤਾ ਤੇ ਥੋੜ੍ਹਾ ਇੰਪਰੂਵ ਹੋਇਆ। ਫਿਰ ਡੈਡੀ ਹੁਣ ਕਹਿੰਦੇ ਕਿ ਤੂੰ ਥੋੜ੍ਹਾ ਜਿਹਾ ਕੁਛ ਕਰਨਾ ਸ਼ੁਰੂ ਕਰ, ਗਾਣਾ ਸ਼ੁਰੂ ਕਰ।
ਤੇ ਏਜ ਕਿੰਨੀ ਕੁ ਸੀ ਤੁਹਾਡੀ?
ਉਸ ਟਾਈਮ ਮੈਮ ਮੈਂ 13 ਸਾਲ ਦਾ ਸੀਗਾ, 13 ਇਅਰਸ।
ਅੱਛਾ, 13 ਸਾਲ ਦਾ ਸੀ। ਤੇ ਹੁਣ ਕਿੰਨਾ ਕੁ ਸਮਾਂ ਹੋ ਗਿਆ ਸਿੰਗਿੰਗ ਨਾਲ ਜੁੜੇ?
ਹਾਂ, ਯੈਸ ਮੈਡਮ। ਹੁਣ ਮੈਨੂੰ ਤੇ ਘੱਟ ਤੋਂ ਘੱਟ, ਜ਼ਿਆਦਾ ਨਹੀਂ ਮੈਡਮ, 15 ਸਾਲ ਤੋਂ ਹੋਈ ਗਈ।
ਅੱਛਾ, 15 ਸਾਲ ਤੋਂ ਤੁਸੀਂ ਸਿੰਗਿੰਗ ਨਾਲ ਜੁੜੇ ਹੋਏ ਹੋ।
ਜੀ ਮੈਮ।
ਕਾਫੀ ਕੁਝ ਤੁਸੀਂ ਸਿੱਖਿਆ ਹੋਏਗਾ, ਕਿਉਂਕਿ 15 ਸਾਲ ਥੋੜ੍ਹੇ ਨਹੀਂ ਹੁੰਦੇ, ਬਹੁਤ ਕੁਝ ਹੁੰਦਾ, ਬੰਦਾ ਲਾਈਫ 'ਚ ਬਹੁਤ ਐਕਸਪੀਰੀਅੰਸ ਕਰਦਾ।
ਜੀ
ਮੈਂ ਦਰਸ਼ਕਾਂ ਨੂੰ ਦੱਸ ਦੇਵਾਂ ਕਿ ਇੱਕ ਗੁਰੂ ਜਿਹੜਾ ਹੁੰਦਾ ਸਭ ਕੁਝ ਸਿਖਾਉਂਦਾ, ਤੇ ਸੰਨੀ ਸਾਗਰ ਖੁਦ ਵੀ ਇੱਕ ਗੁਰੂ ਨੇ ਜੋ ਬਹੁਤ ਸਾਰੇ ਬੱਚਿਆਂ ਨੂੰ ਸਿੰਗਿੰਗ ਸਿਖਾਉਂਦੇ ਨੇ, ਤੇ ਉਹ ਵਾਲਾ ਐਕਸਪੀਰੀਅੰਸ ਸਾਡੇ ਨਾਲ ਸ਼ੇਅਰ ਕਰੋ।
ਮੈਡਮ, ਮੈਂ ਸਕੂਲਸ ਦੇ ਵਿੱਚ ਜੋਬ ਕੀਤੀ ਹੈ, ਕਰਦਾ ਵਾਂ, ਮਤਲਬ ਹੁਣ ਤਾਂ ਮੈਂ ਪ੍ਰਾਈਵੇਟ ਦੇ ਰਿਹਾ ਟੀਚਿੰਗ, ਕਿਉਂਕਿ ਸਕੂਲ ਦੇ ਵਿੱਚ ਟਾਈਮਿੰਗ ਮੇਰਾ ਮੈਚ ਨਹੀਂ ਕਰ ਰਿਹਾ ਸੀਗਾ, ਤੇ ਉਸ ਕਰਕੇ ਫਿਰ ਮੈਂ ਜਿੱਦਾਂ ਹੋਰ ਵੀ ਜੋਬ ਕਰਦਾ ਨਾਲ, ਜਾਗਰਣ ਵਗੈਰਾ ਵੀ ਹੁੰਦੇ ਆ।
ਅੱਛਾ, ਨਾਲ ਜੋਬ ਵੀ ਕਰਦੇ ਹੋ?
ਜੀ ਜੀ ਮੈਮ ਜੀ।
ਅੱਛਾ, ਪ੍ਰੋਗਰਾਮ ਔਰ ਜੋਬ ਦੋਨੋਂ ਤੁਸੀਂ ਨਾਲ ਨਾਲ ਕਰਦੇ ਹੋ, ਫਿਰ ਮੈਨੇਜ ਕਿਵੇਂ ਹੋ ਜਾਂਦਾ ਸਭ?
ਜੀ ਮੈਮ, ਐਡਜਸਟ ਕਰੇ। ਮੈਡਮ ਇੱਦਾਂ ਆ, ਜਿੱਥੇ ਜਿੱਥੇ ਮੈਂ ਕੰਮ ਕਰਦਾ ਨਾ, ਜਿੱਥੇ ਮੈਂ ਲੱਗਾ ਹੋਇਆ, ਉਹਨਾਂ ਨੂੰ ਪਤਾ ਹੈ ਕਿ ਇਹ ਪ੍ਰੋਗਰਾਮ ਕਰਦਾ ਵਾ, ਅਤੇ ਉਹਨਾਂ ਨੂੰ ਮੈਂ ਪਹਿਲਾਂ ਦੱਸ ਦਿੰਦਾ ਕਿ ਮੇਰਾ ਇਸ ਤਰੀਕ ਨੂੰ ਪ੍ਰੋਗਰਾਮ ਆ, ਮੈਂ ਨਹੀਂ ਆਉਣਾ। ਅਤੇ ਫਿਰ ਉਹ ਮਤਲਬ ਕਦੀ ਅੱਜ ਤੱਕ ਉਹਨਾਂ ਨੇ ਮੇਰੇ ਨਾਲ ਇਹ ਕਿਹਾ ਨਹੀਂ। ਜੇ ਮੈਂ ਖੜ੍ਹੇ ਪੈਰ ਵੀ ਕਹਿ ਦੇਵਾਂ ਮੈਂ ਜਾਣਾ ਨਾ, ਤਾਂ ਉਹਨਾਂ ਨੇ ਭੇਜ ਦਿੰਦੇ ਮੈਡਮ।
ਅੱਛਾ, ਪੂਰਾ ਪੂਰਾ ਸਪੋਰਟ ਕਰਦੇ ਨੇ ਤੁਹਾਨੂੰ।
ਜੀ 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 ਜੀ।
ਤੇ ਇੱਕ ਗੁਰੂ ਹੋਣ ਦੇ ਨਾਤੇ ਦੇਖੋ, ਇੱਕ ਸਿੰਗਰ ਆਪਾਂ ਕਿਸੇ ਨੂੰ ਸ਼ਿਸ਼ਯ ਨੂੰ ਪੜ੍ਹਾਉਂਦੇ ਹਾਂ, ਸਿਖਾਉਂਦੇ ਹਾਂ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਤੁਹਾਨੂੰ ਕੀ ਲੱਗਦਾ ਹੋਰ ਕਿਹੜੀ ਜ਼ਿੰਮੇਵਾਰੀ ਇੱਕ ਗੁਰੂ ਦੇ ਉੱਤੇ ਹੁੰਦੀ ਹੈ ਸਿੰਗਰ?
ਮੈਡਮ ਇੱਦਾਂ ਆ, ਗੁਰੂ ਉਸਤਾਦ ਲੋਕ ਕਹਿੰਦੇ ਨੇ ਕਿ ਪਾਣੀ ਪੀਏ ਪੁਣ ਕੇ ਅਤੇ ਗੁਰੂ ਲੱਭੀਏ ਚੁਣ ਕੇ।
ਹੂੰ
ਗੁਰੂ ਹਮੇਸ਼ਾ ਸਾਨੂੰ ਚੁਣ ਕੇ ਹੀ ਲੱਭਣਾ ਚਾਹੀਦਾ ਹੈ। ਔਰ ਜਿਹੜੇ ਅੱਜ ਕੱਲ੍ਹ ਦੇ ਬੱਚੇ ਆ ਰਹੇ ਆ, ਕਿਉਂਕਿ ਮੇਰੇ ਕੋਲ ਦੋ ਚਾਰ ਬੋਇਸ ਆਏ, ਉਹ ਮੈਨੂੰ ਕਹਿੰਦੇ ਕਿ ਸਰ ਅਸੀਂ ਸਿੰਗਿੰਗ ਸਿੱਖਣੀ ਹੈ।
ਹੂੰ
ਔਰ ਮੈਂ ਸ਼ੁਰੂ ਕੀਤਾ ਉਹਨਾਂ ਦਾ, ਜੈਸੇ ਕੋਈ ਰਾਗ ਲਗਾ ਲਓ, ਮੈਂ ਉਹਨਾਂ ਨੂੰ ਸ਼ੁਰੂ ਕੀਤਾ ਨੀ ਸਾ ਗਾ ਮ ਪ ਨੀ ਸਾ ਸਾ ਨੀ ਧ ਪ ਗਾ ਮਾ ਗਾ ਮਾ ਧ ਨੀ ਸਾ। ਉਹ ਮੈਡਮ ਘਰ ਜਾ ਕੇ ਆਪਣੇ ਯਾਰਾਂ ਦੋਸਤਾਂ ਨੂੰ ਤੇ ਮੰਮੀ ਡੈਡੀ ਨੂੰ ਕਹਿਣ ਲੱਗੇ, ਕਹਿੰਦੇ ਉਹ ਤਾਂ ਸਾਨੂੰ ਭੇਟਾ ਸਿਖਾਉਣ ਲੱਗ ਗਏ।
ਅੱਛਾ।
ਅੱਜ ਕੱਲ੍ਹ ਵੈਸੇ ਇਹ ਮਾਹੌਲ ਚੱਲਦਾ ਮੈਡਮ ਸਿੰਗਿੰਗ ਦਾ।
ਹੂੰ ਹੂੰ
ਔਰ ਜਦੋਂ ਮਤਲਬ ਅਸੀਂ ਸਿੱਖਣਾ ਸ਼ੁਰੂ ਕੀਤਾ, ਹਾਲੇ ਤੱਕ ਵੀ ਸਾਡੇ ਉਸਤਾਦ ਜੀ ਸਾਡੇ ਨਾਲ ਹੁੰਦੇ ਆ ਅਤੇ ਅਸੀਂ ਇੱਦਾਂ ਉਹਨਾਂ ਵੱਲ ਦੇਖਦੇ ਨਹੀਂ ਆ, ਕਿਉਂਕਿ ਉਹਨਾਂ ਦੇ ਪੈਰਾਂ ਵੱਲ ਸਾਡੀ ਨਿਗਾਹ ਹੁੰਦੀ ਕਿ ਉਹਨਾਂ ਦੇ ਹੁਕਮ ਵੱਲ ਸਾਡਾ ਨਜ਼ਰ ਹੁੰਦੀ ਕਿ ਉਹ ਕੁਛ ਕਹਿਣ ਤਾਂ ਅਸੀਂ ਕਰੀਏ।
ਹਾਂ। ਹੂੰ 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 ਸਮਾਂ ਬਦਲ ਗਿਆ। ਇੱਕ ਸਮਾਂ ਹੁੰਦਾ ਸੀ ਜਦੋਂ ਅਸੀਂ ਗੁਰੂ ਨੂੰ ਸਭ ਕੁਝ ਹੀ ਮੰਨਦੇ ਸੀਗੇ, ਸਾਡੇ ਮਾਂ-ਬਾਪ ਤੋਂ ਉੱਚੇ ਵੀ ਆਪਾਂ ਗੁਰੂ ਨੂੰ ਮੰਨ ਲੈਂਦੇ ਸੀਗੇ ਤੇ ਉਹਨਾਂ ਦੀ ਪੂਜਾ ਕਰਨਾ, ਸਭ ਕੁਝ ਕਰਨਾ। ਤੇ ਕੀ ਫਰਕ ਸਮਝਦੇ ਫਿਰ ਉਸ ਸਮੇਂ ਦੇ ਗੁਰੂ ਦੇ ਤੇ ਅੱਜ ਦੇ ਸਮੇਂ ਦੇ ਗੁਰੂ ਨੂੰ?
ਮੈਡਮ ਅੱਜ ਤਾਂ ਮਤਲਬ ਕਿ ਜੇ ਕਿਸੇ ਨੂੰ ਦੋ ਚਾਰ ਗਾਣੇ ਦੇ ਬੋਲ ਯਾਦ ਆ ਗਏ ਤਾਂ ਉਹ ਸਿੰਗਰ ਆ, ਪਰ ਉਸ ਟਾਈਮ ਦੇ ਵਿੱਚ ਨਹੀਂ ਸੀ ਇੱਦਾਂ।
ਹੂੰ
ਹੁਣ ਹਾਲੇ ਤੱਕ ਵੀ ਮੈਨੂੰ ਨਹੀਂ ਆਉਂਦਾ ਕੁਛ। ਕਿਉਂ? ਕਿਉਂਕਿ ਮੈਡਮ ਹਾਲੇ ਤੱਕ ਵੀ ਸਿੱਖਦਾ, ਜਦੋਂ ਤੱਕ ਜ਼ਿੰਦਗੀ ਰਹੇਗੀ ਸਿੱਖਦਾ ਰਹੂੰਗਾ।
ਹੂੰ
ਔਰ ਕੀ ਪਤਾ ਤੁਹਾਡੇ ਕੋਲ ਕੁਛ ਸਿੱਖਣ ਨੂੰ ਮਿਲੇ, ਕੀ ਪਤਾ ਜੋ ਵੀ ਬੰਦਾ ਮਿਲਦਾ ਮੈਂ ਮੈਡਮ ਉਹ ਕੋਲ ਕਲੈਕਟ ਕਰਨ ਦੀ ਕੋਸ਼ਿਸ਼ ਕਰਦਾ।
ਬੜੀ ਸਹੀ ਗੱਲ ਤੁਸੀਂ ਕਹੀ ਹੈ, ਕਿਉਂਕਿ ਆਪਾਂ ਜਿਸ ਮੁਕਾਮ ਤੇ ਹੁੰਦੇ ਹਾਂ ਉੱਥੇ ਸਾਨੂੰ ਜਿੱਥੋਂ ਵੀ ਕੁਝ ਵੀ ਸਿੱਖਣ ਨੂੰ ਮਿਲਦਾ ਸਾਨੂੰ ਸਿੱਖ ਲੈਣਾ ਚਾਹੀਦਾ ਹੈ। ਤੇ ਹੁਣ ਦਰਸ਼ਕਾਂ ਦਾ ਵੀ ਵੇਲਾ ਹੋ ਚੁੱਕਿਆ ਇੱਕ ਹੋਰ ਪਿਆਰੇ ਜਿਹੇ ਗੀਤ ਦਾ ਵੀ, ਤੇ ਕੋਈ ਵਧੀਆ ਜਿਹਾ ਗੀਤ ਦਰਸ਼ਕਾਂ ਦੇ ਲਈ।
ਹਾਂ ਜਿਸ ਦਿਨ ਦਾ ਮੇਰਾ ਵਿਛੜਿਆ ਮਾਹੀ, ਮੇਰੇ ਟੁੱਟ ਗਏ ਮਾਣ ਤਰਾਣ ਰੱਬਾ, ਬੇਪਰਵਾਹ ਦੇ ਉਹ ਦੁੱਖ ਨੇ ਡਾਢੇ ਤੇ ਬੜੀ ਮਾੜੀ ਮੇਰੀ ਜਾਨ ਰੱਬਾ। ਇਹ ਹੱਸਦੀ ਵਸਦੀ ਦੁਨੀਆ ਹੋ ਮੈਨੂੰ ਲੱਗੇ ਸੱਜਣਾ ਬਾਝ ਵੀਰਾਨ ਰੱਬਾ। ਮੇਲ ਦੇ ਤੂੰ ਵਿਛੜਿਆ ਯਾਰ ਮੇਰਾ, ਹੋ ਤੇਰਾ ਵਸਦਾ ਰਹੇ ਜਹਾਨ ਰੱਬਾ। ਰਹਿਣ ਵਸਦੀਆਂ ਤੇਰੀਆਂ ਖੁਦਾਈਆਂ, ਰਹਿਣ ਵਸਦੀਆਂ ਤੇਰੀਆਂ ਖੁਦਾਈਆਂ, ਹਾਂ ਮੇਰੇ ਲੇਖਾਂ ਵਿੱਚੋਂ ਕੱਢ ਦੇ ਜੁਦਾਈਆਂ। ਰੱਬਾ ਵੇ ਮੇਰਾ ਪਿਆਰ ਮੋੜ ਦੇ, ਰੱਬਾ ਵੇ ਮੇਰਾ ਪਿਆਰ ਮੋੜ ਦੇ, ਰਹਿਣ ਵਸਦੀਆਂ ਤੇਰੀਆਂ ਖੁਦਾਈਆਂ। ਭੁੱਲ ਮੈਂ ਤਾਂ ਹੋਈ ਜਿਹੜਾ ਕੀਤਾ ਉਹਨੂੰ ਪਿਆਰ ਮੈਂ, ਭੁੱਲ ਮੈਂ ਤਾਂ ਹੋਈ ਜਿਹੜਾ ਕੀਤਾ ਉਹਨੂੰ ਪਿਆਰ ਮੈਂ, ਸਭ ਕੁਝ ਉਹਦੇ ਉੱਤੋਂ ਦਿੱਤਾ ਉਹਨੂੰ ਵਾਰ ਮੈਂ, ਸਭ ਕੁਝ ਉਹਦੇ ਉੱਤੋਂ ਦਿੱਤਾ ਉਹਨੂੰ ਵਾਰ ਮੈਂ। ਮੱਥਾ ਟੇਕਿਆ ਸੀ ਮਿੰਨਤਾਂ ਵੀ ਪਾਈਆਂ, ਮੱਥਾ ਟੇਕਿਆ ਸੀ ਮਿੰਨਤਾਂ ਵੀ ਪਾਈਆਂ, ਹਾਂ ਮੇਰੇ ਲੇਖਾਂ ਵਿੱਚੋਂ ਕੱਢ ਦੇ ਜੁਦਾਈਆਂ। ਰੱਬਾ ਵੇ ਮੇਰਾ ਪਿਆਰ ਮੋੜ ਦੇ, ਰੱਬਾ ਵੇ ਮੇਰਾ ਪਿਆਰ ਮੋੜ ਦੇ, ਰਹਿਣ ਵਸਦੀਆਂ ਤੇਰੀਆਂ ਖੁਦਾਈਆਂ।
ਬਹੁਤ ਖੂਬ ਕਵਾਲੀ ਤੁਸੀਂ ਸੁਣਾਈ। ਕਹਿੰਦੇ ਰਾਤ ਜਿੰਨੀ ਮਰਜ਼ੀ ਕਾਲੀ ਹੋ ਜਾਵੇ, ਅੰਤ ਉਹਦਾ ਸਵੇਰ ਨਾਲ ਹੀ ਹੁੰਦਾ ਹੈ। ਸੋ ਜ਼ਿੰਦਗੀ ਦੇ ਵਿੱਚ ਕਾਲੀ ਰਾਤਾਂ ਬਹੁਤ ਸਾਰੀ ਆ ਜਾਂਦੀ ਹੈ, ਪਰ ਅਗਰ ਅਸੀਂ ਇਸ ਹਨੇਰੇ ਦੇ ਨਾਲ ਹੀ ਜ਼ਿੰਦਗੀ ਜੀਣ ਲੱਗ ਜਾਈਏ ਤੇ ਸਾਨੂੰ ਸਵੇਰ ਸ਼ਾਇਦ ਨਾ ਹੀ ਦਿਖੇ। ਇਸ ਕਰਕੇ ਜ਼ਿੰਦਗੀ ਦੇ ਵਿੱਚ ਜਿੰਨਾ ਮਰਜ਼ੀ ਔਖਾ ਵੇਲਾ ਆ ਜਾਵੇ, ਕਦੇ ਵੀ ਆਪਣੀ ਹਿੰਮਤ ਨਾ ਛੱਡੋ, ਕਿਉਂਕਿ ਇੱਕ ਦਿਨ ਸਵੇਰ ਜ਼ਰੂਰ ਆਏਗੀ। ਮੈਂ ਇਹੀ ਗੱਲ ਸੰਨੀ ਜੀ ਤੁਹਾਡੇ ਕੋਲ ਪੁੱਛਣਾ ਚਾਹੂੰਗੀ ਕਿ ਜ਼ਿੰਦਗੀ ਦੇ ਵਿੱਚ ਉਹ ਔਖਾ ਲਮਹਾ ਜਾਂ ਫਿਰ ਕਦੀ ਸੌਖਾ ਕੁਝ ਇੱਦਾਂ ਜ਼ਿੰਦਗੀ ਦਾ ਸਫ਼ਰ ਰਿਹਾ ਹੋਵੇ।
ਜੀ ਮੈਡਮ, ਬਹੁਤ ਗੱਲਾਂ ਨੇ ਇੱਦਾਂ ਦੀਆਂ ਤਾਂ ਕਿ ਬਹੁਤ ਬਹੁਤ ਟਾਈਮ ਔਖਾ ਵੀ ਦੇਖਿਆ, ਪਰ ਹੁਣ ਪਰਮਾਤਮਾ ਦੀ ਕਿਰਪਾ ਆ ਕਿ ਬਹੁਤ ਬਹੁਤ ਅੱਛਾ ਟਾਈਮ ਆ ਰਿਹਾ। ਜਿੱਦਾਂ ਦਿਨੋਂ ਦਿਨ ਹੋ ਰਿਹਾ, ਉੱਦਾਂ ਉੱਦਾਂ ਬਹੁਤ ਅੱਛਾ ਟਾਈਮ ਆ ਰਿਹਾ। ਕਿਉਂਕਿ ਪਹਿਲਾਂ ਤਾਂ ਲਗਾ ਲਓ ਜਿੱਥੇ ਜਾਣਾ ਸੀਗਾ ਹੁੰਦਾ ਆਪਾਂ ਉੱਥੇ ਪੈਦਲ ਜਾਈਦਾ ਸੀਗਾ।
ਹੂੰ। ਅੱਛਾ।
ਪਰ ਹੁਣ ਇਸ ਟਾਈਮ ਪਰਮਾਤਮਾ ਦੀ ਕਿਰਪਾ, ਮੈਂ ਖੁਦ ਵੀ ਡਰਾਈਵ ਕਰ ਲੈਂਦਾ। ਮੇਰੇ ਕੋਲ ਇਸ ਟਾਈਮ ਬੁਲਟ ਖੜਾ ਬਾਹਰ ਮੇਰਾ ਅਤੇ ਗੱਡੀ ਗੁੱਡੀ ਵੀ ਹੈਗੀ ਆ।
ਹੂੰ।
ਬਾਕੀ ਕੋਈ ਦਿੱਕਤ ਨਹੀਂ ਕਿਸੇ ਗੱਲ ਦੀ, ਪਰਮਾਤਮਾ ਨੇ ਛੱਡੀ।
ਉਹੀ ਨਾ, ਹਿੰਮਤ ਰੱਖੀਏ, ਹੌਸਲਾ ਰੱਖੀਏ ਤੇ।
ਜੀ। ਔਰ ਮੇਰੇ ਮਦਰ ਨੇ ਔਰ ਮੇਰੇ ਬਾਕੀ ਵੀ ਜਿੰਨੇ ਵੀ ਹੈਗੇ ਸੱਜਣ, ਮੇਰੇ ਦੋਸਤ, ਮੇਰੇ ਫਾਦਰਸ, ਔਰ ਸਾਰਿਆਂ ਨੇ ਮੇਰਾ ਬਹੁਤ ਸਾਥ ਦਿੱਤਾ ਹੈ।
ਹੂੰ। ਸਭ ਨੇ ਸਪੋਰਟ ਕੀਤਾ ਤੁਹਾਨੂੰ ਬਿਲਕੁਲ ਪੂਰੀ ਤਰੀਕੇ ਦੇ ਨਾਲ।
ਜੀ।
ਤੇ ਕਦੀ ਏਦਾਂ ਮੌਕਾ ਮਿਲਿਆ ਕਿ ਰਿਐਲਿਟੀ ਸ਼ੋਅ ਦੇ ਵਿੱਚ ਕਦੀ ਅਪਲਾਈ ਕੀਤਾ ਹੋਵੇ ਜਾਣ ਦਾ?
ਜੀ ਮੈਮ, ਮੈਂ ਰਿਐਲਿਟੀ ਸ਼ੋਅ 'ਚ ਕੀਤਾ ਆ। ਕਾਫੀ ਚਿਰ ਪਹਿਲਾਂ ਨਾ FW news 'ਤੇ ਨਾ ਚੈਨਲ ਚੱਲਦਾ ਹੁੰਦਾ ਸੀ ਕੋਈ, ਆਵਾਜ਼ ਇੱਦਾਂ ਹੀ ਕੁਛ ਕਰਕੇ ਸੀਗਾ ਨਾਮ, ਮਤਲਬ ਕਾਫੀ ਟਾਈਮ ਦੀ ਗੱਲ ਹੈ।
ਠੀਕ ਹੈ। ਹੂੰ ਹੂੰ ਹੂੰ।
ਉਹਦੇ ਵਿੱਚ ਮੈਡਮ ਫਸਟ ਮੇਰਾ ਆਇਆ ਸੀਗਾ।
ਅੱਛਾ, ਤੁਸੀਂ ਫਸਟ ਰਨਰ ਅਪ ਰਹੇ ਹੋਣੇ ਉਹਦੇ ਵਿੱਚ।
ਜੀ। ਔਰ ਪੰਜਾਬ ਯੂਨੀਵਰਸਿਟੀ, ਆਪਣੇ ਅੰਮ੍ਰਿਤਸਰ ਯੂਨੀਵਰਸਿਟੀ 'ਚ ਮੇਰਾ ਫੋਕ 'ਚ ਸੈਕਿੰਡ ਸੀਗਾ।
ਹੂੰ ਹੂੰ। ਅੱਛਾ, ਫੋਕ 'ਚ। ਤੇ ਹੁਣ ਵੀ ਕੁਝ ਐਸਾ ਕਰਦੇ ਹੋ ਤੁਸੀਂ ਅਲੱਗ-ਅਲੱਗ ਤਰੀਕੇ ਦੇ ਨਾਲ, ਕੋਈ ਦੀ ਸ਼ੋਅ ਆ ਜਾਵੇ ਤੇ?
ਜੀ। ਜੀ ਮੈਮ, ਹੁਣ ਵੈਸੇ ਤਾਂ ਕੁਛ ਉਹਦਾ ਮੈਨੂੰ ਇੰਨਾ ਸ਼ੌਂਕ ਨਹੀਂ ਰਿਹਾ। ਹੁਣ ਮੈਨੂੰ ਜਾਗਰਣ ਵਗੈਰਾ, ਮੇਰੇ ਕੋਲ ਲਾਈਵ ਪ੍ਰੋਗਰਾਮਸ ਹੁੰਦੇ ਆ ਔਰ ਰੀਲਸ ਵਗੈਰਾ ਜ਼ਿਆਦਾ ਬਣਾਉਂਦੇ ਆ। ਔਰ ਹੋ ਸਕੇ ਤਾਂ ਜਲਦੀ ਤੋਂ ਜਲਦੀ ਇੱਕ Song ਕੱਢੂੰਗਾ, ਮੈਂ ਲਿਖਿਆ ਵੀ ਹੈ ਖੁਦ ਆਪਣਾ Song, ਔਰ ਜੇ ਹੋਇਆ ਤਾਂ ਉਹ ਜ਼ਰੂਰ।
ਅੱਛਾ, ਤੁਹਾਨੂੰ ਲਿਖਣ ਦਾ ਸ਼ੌਂਕ ਵੀ ਹੈ।
ਨਹੀਂ ਮੈਡਮ, ਲਿਖਣ ਦਾ ਕਦੇ ਜਿੱਦਾਂ ਕੋਈ ਇੱਕ ਸਪੈਸ਼ਲ ਗੱਲ ਦਿਲ ਚੋਂ ਨਿਕਲਦੀ ਨਾ, ਬਸ ਉਹੀ ਲਿਖੀ ਅੱਜ ਤੱਕ।
ਹੂੰ। ਉਹ ਰਾਈਟ ਡਾਊਨ ਕਰ ਲੈਂਦੇ ਹੋ ਤੇ ਫਿਰ ਉਸ ਨੂੰ ਗੀਤ ਦੇ ਵਿੱਚ ਪਰੋ ਲੈਂਦੇ ਹੋਣੇ ਹੋ।
ਜੀ। ਜੀ।
ਤੇ ਕਦੋਂ ਤੱਕ ਉਹ ਗੀਤ ਆਏਗਾ, ਸਾਡੇ ਦਰਸ਼ਕਾਂ ਨੂੰ ਦੱਸੋ।
ਮੈਡਮ, ਗੀਤ ਤਾਂ ਚਲੋ 6-7 ਮਹੀਨੇ ਤੱਕ ਹੈਗਾ, ਜੇ ਕਹੋਗੇ ਤਾਂ ਮੈਂ ਥੋੜ੍ਹਾ ਜਿਹਾ ਸੁਣਾ ਦੂੰਗਾ ਤੁਹਾਨੂੰ।
ਹੂੰ ਹੂੰ। ਹਾਂਜੀ ਹਾਂਜੀ, ਜ਼ਰੂਰ ਸੁਣਾਂਗੇ।
ਔਰ ਇਹ Song ma'am ਮੇਰੀ ਜਿੱਦਾਂ ਜ਼ਿੰਦਗੀ 'ਤੇ ਸੀਗਾ, ਔਰ ਉਸ ਟਾਈਮ ਦੇ ਵਿੱਚ ਜਦੋਂ ਮਤਲਬ ਕਿ ਲਗਾ ਲਓ ਆਪਣੇ ਵੀ ਥੋੜ੍ਹਾ ਜਿੱਦਾਂ ਰਿਸ਼ਤੇਦਾਰ, ਆਪਣੇ ਸਕੇ ਰਿਸ਼ਤੇਦਾਰ ਜਿੱਦਾਂ ਕੋਈ ਲਾ ਲਓ, ਹਾਂਜੀ, ਉਹ ਸਾਰੇ ਸਾਈਡ 'ਤੇ ਹੁੰਦੇ ਸੀ ਅਤੇ ਮਤਲਬ ਕੋਈ ਬੰਦੇ ਗੱਲਾਂ ਕਰਦੇ ਸੀ, ਮੇਰੀ ਮਾਂ ਮੈਨੂੰ ਗੱਲਾਂ ਕਰਦੀ ਸੀ, ਮੈਂ ਉਹਨਾਂ ਨੂੰ ਕੀ ਕਹਿੰਦਾ ਸੀ ਕਿ ਹਾਂ ਸਾਰੇ ਗਾ ਮ ਪ ਧ ਨੀ ਪ ਸਾ ਗਾ ਨੀ ਪ ਮ ਪ ਗ ਮ ਰੇ ਦਾ ਨੀ ਰੇ ਸਾ।
ਔਖੇ ਵੇਲੇ ਸਾਰੇ ਸਾਥ ਛੱਡ ਜਾਂਦੇ ਆ। ਹੂੰ ਹੂੰ।
ਹੋ ਕਹਿ ਲੈ ਜੋ ਵੀ ਕਹਿ ਸਕਦੀ, ਮੈਨੂੰ ਸਭ ਕੁਝ ਹੀ ਮਨਜ਼ੂਰ ਹੈ। ਉਹ ਕਹਿ ਲੈ ਜੋ ਵੀ ਕਹਿ ਸਕਦੀ, ਮੈਨੂੰ ਸਭ ਕੁਝ ਹੀ ਮਨਜ਼ੂਰ ਹੈ। ਹਾਲਾਤ ਤਾਂ ਤੇਰੇ ਸਾਹਮਣੇ ਐ, ਹਾਲਾਤ ਤਾਂ ਤੇਰੇ ਸਾਹਮਣੇ ਐ, ਮੇਰੀ ਮੰਜ਼ਿਲ ਥੋੜੀ ਦੂਰ ਐ। ਉਹ ਕਹਿ ਲੈ ਜੋ ਵੀ ਕਹਿ ਸਕਦੀ, ਮੈਨੂੰ ਸਭ ਕੁਝ ਹੀ ਮਨਜ਼ੂਰ ਹੈ, ਹਾਂ ਮੈਨੂੰ ਸਭ ਕੁਝ ਹੀ ਮਨਜ਼ੂਰ ਹੈ। ਤੇਰਾ ਵੀ ਦੋਸ਼ ਨਹੀਂ ਕੋਈ, ਤੇਰਾ ਵੀ ਦੋਸ਼ ਨਹੀਂ ਕੋਈ, ਹੋ ਸੱਚੇ ਪਿਆਰ ਦਾ ਏ ਦਸਤੂਰ ਹੈ। ਜਿਹਦੇ ਨਾਲ ਹੁੰਦਾ ਦਿਲ ਤੋਂ ਉਹੀ ਹੋ ਜਾਂਦਾ ਆਪੇ ਦੂਰ ਹੈ। ਕਹਿ ਲੈ ਜੋ ਵੀ ਕਹਿ ਸਕਦੀ, ਮੈਨੂੰ ਸਭ ਕੁਝ ਹੀ ਮਨਜ਼ੂਰ ਹੈ। ਹਾਂ ਮੈਨੂੰ ਸਭ ਕੁਝ ਹੀ ਮਨਜ਼ੂਰ ਹੈ। ਔਰ ਇੱਕ ਛੋਟਾ ਜਿਹਾ Song ਚਾਹਾਂਗੀ। ਮੇਰਾ ਕਸੂਰ ਤੇ ਦੱਸ ਦੇ, ਕਿਉਂ ਹੋਇਆ ਦੂਰ ਤੇ ਦੱਸ ਦੇ। ਮੇਰਾ ਕਸੂਰ ਤੇ ਦੱਸ ਦੇ, ਕਿਉਂ ਹੋਇਆ ਦੂਰ ਤੇ ਦੱਸ ਦੇ। ਬਦਲ ਗਿਆ ਏ ਸੱਚਮੁੱਚ ਹੀ ਕਿ ਮੈਨੂੰ ਹੀ ਸਤਾਉਣਾ ਏ। ਬਦਲ ਗਿਆ ਏ ਸੱਚਮੁੱਚ ਹੀ ਕਿ ਮੈਨੂੰ ਹੀ ਸਤਾਉਣਾ ਏ। ਹੋ ਮੇਰੇ ਮਰਨੇ ਤੇ ਰੋਵੇਂਗਾ, ਵੇ ਜਿਉਂਦੀ ਨੂੰ ਰਵਾਉਣਾ ਏ। ਅੱਲਾ ਵੇ ਅੱਲਾ ਅੱਲਾ ਵੇ।
ਕਹਿੰਦੇ ਨੇ ਵੀ ਵਕਤ ਦੇ ਵੀ ਬੜੇ ਅਜੀਬ ਕਿੱਸੇ ਹੁੰਦੇ ਨੇ, ਕਿਸੇ ਦਾ ਕੱਟਦਾ ਨਹੀਂ ਤੇ ਕਿਸੇ ਕੋਲ ਹੁੰਦਾ ਹੀ ਨਹੀਂ ਹੈ। ਤੇ ਵਕਤ ਇਹ ਵੀ ਦੱਸ ਦਿੰਦਾ ਕਿ ਆਪਣਾ ਕੌਣ ਹੈ ਤੇ ਪਰਾਇਆ ਕੌਣ ਹੈ, ਵਕਤ ਜਦੋਂ ਸਹੀ ਆ ਜਾਂਦਾ ਹੈ।
ਜੀ ਜੀ ਮੈਮ ਜੀ।
ਸੋ ਵਕਤ ਵੀ ਸਾਨੂੰ ਬਹੁਤ ਕੁਝ ਸਿਖਾ ਜਾਂਦਾ ਹੈ ਤੇ ਇਸ ਕਰਕੇ ਵਕਤ ਦਾ ਹਮੇਸ਼ਾ ਸ਼ੁਕਰਾਨਾ ਕਰਨਾ ਚਾਹੀਦਾ ਹੈ, ਕਿਉਂਕਿ ਵਕਤ ਬਦਲਣਾ ਵੀ ਸਾਡੇ ਹੱਥ 'ਚ ਹੁੰਦਾ ਹੈ। ਇੱਕ ਜਿਹੜਾ ਔਖਾ ਸਮਾਂ ਹੁੰਦਾ ਸਾਨੂੰ ਹਮੇਸ਼ਾ ਹੀ ਸਹੀ ਰਾਹ ਤੇ ਲੈ ਕੇ ਆ ਜਾਂਦਾ ਹੈ।
ਜੀ ਜੀ ਮੈਮ।
ਤੇ ਕਦੇ ਇੱਦਾਂ ਤੁਸੀਂ ਬਹੁਤ ਸਾਰੇ ਸ਼ੋਜ਼ ਕਰਦੇ ਹੋ, ਲਾਈਵ ਸ਼ੋਅ ਕਰਦੇ ਹੋ, ਸਟੂਡੀਓ ਰਿਕਾਰਡਿੰਗ ਦਾ ਮੌਕਾ ਕਦੀ ਮਿਲਿਆ ਹੋਵੇ ਜ਼ਿੰਦਗੀ 'ਚ?
ਜੀ ਜੀ ਮੈਮ, ਜਿਹੜੇ ਰੀਲਸ ਵਗੈਰਾ ਆਪਾਂ ਕੀਤੀਆਂ ਮੈਡਮ, ਸਾਰੇ ਸਟੂਡੀਓ ਆ।
ਅੱਛਾ, ਸਟੂਡੀਓ 'ਚ ਹੈ। ਤੇ ਕਿਹੜਾ ਤੁਹਾਨੂੰ ਸਭ ਤੋਂ ਜ਼ਿਆਦਾ ਵਧੀਆ ਲੱਗਦਾ, ਸਟੂਡੀਓ ਦੇ ਵਿੱਚ ਕੀ ਜਾਂ ਫਿਰ live show?
ਜੀ ਜੀ Madam, live show 'ਚ ਜ਼ਿਆਦਾ ਮਜ਼ਾ ਆਉਂਦਾ।
ਉਹਦੇ ਵਿੱਚ ਕੀ ਐਕਸਪੀਰੀਅੰਸ ਤੁਹਾਨੂੰ ਲੱਗਦਾ ਵਧੀਆ?
ਮੈਡਮ ਲਾਈਵ 'ਚ ਇੱਦਾਂ ਹੈ ਜਿੱਦਾਂ ਆਪਾਂ ਕਵਾਲੀ ਦਾ ਕਰਦੇ ਹਾਂ ਮੈਡਮ, ਉਹਨਾਂ ਦਾ ਹੁੰਦਾ ਜਿੱਦਾਂ ਗੌਸ ਪਾਕ ਸਰਕਾਰ, ਠੀਕ ਹੈ, ਤੇ ਉਹਨਾਂ ਦੇ ਵਿੱਚ ਅਲੀ ਸਰਕਾਰ, ਉਹਨਾਂ ਦਾ ਜਿੱਦਾਂ ਉਹਨਾਂ ਦੇ ਮੁਰੀਦ ਬੈਠੇ ਹੁੰਦੇ ਅੱਗੇ, ਤੇ ਜਦੋਂ ਆਪਾਂ ਉਹਨਾਂ ਦੇ ਮੁਰੀਦਾਂ ਦੀ ਗੱਲ ਕਰਨੀ ਹੈ ਕੋਈ, ਤੇ ਮੈਡਮ ਉਹਨਾਂ ਦੇ ਆਪਣੇ ਆਪ ਹੀ ਮਤਲਬ ਕਿ ਦਿਲ ਦੇ ਵਿੱਚ ਮਿਹਰ ਆਉਂਦੀ ਹੈ ਤੇ ਦੁਆਵਾਂ ਦਿੰਦੇ ਆ।
ਹੂੰ ਹੂੰ ਹੂੰ
ਚਲੋ ਇਨਾਮ ਵੀ ਹੁੰਦਾ ਵਾ, ਪੈਸੇ ਵੀ ਹੁੰਦੇ ਆ, ਕਰਕੇ ਤਾਂ ਆਪਾਂ ਜਾਈਦਾ ਪੈਸੇ ਕਰਕੇ ਆ, ਠੀਕ ਹੈ, ਪਰ ਜੋ ਇੱਕ ਬੰਦੇ ਦੀ ਰੂਹ ਖੁਸ਼ ਕਰਕੇ ਖੁਸ਼ੀ ਮਿਲਦੀ ਨਾ ਮੈਡਮ, ਉਸ ਤੋਂ ਵੱਡੀ ਕੋਈ ਖੁਸ਼ੀ ਨਹੀਂ ਹੈ।
ਹੂੰ ਹੂੰ ਉਹ ਸ਼ਾਇਦ ਕਦੀ ਇੱਦਾਂ ਤਾਂ ਨਹੀਂ ਹੋਇਆ ਲਾਈਫ ਦੇ ਵਿੱਚ ਕਿ ਲਾਈਵ ਸ਼ੋਅ ਦੌਰਾਨ ਐਕਸਪੀਰੀਅੰਸ ਥੋੜਾ ਕਈ ਵਾਰ ਆਡੀਅੰਸ ਦਾ ਜਿਹੜਾ ਨਾ ਕਹਿੰਦੇ ਪਰਫਾਰਮੈਂਸ ਆਪਣੇ ਨਾਲੋਂ ਜ਼ਿਆਦਾ ਆਡੀਅੰਸ ਜਿਹੜੀ ਹੁੰਦੀ ਹੈ, ਵਾਹ ਵਾਹੀ ਖੱਟਣਾ ਬਹੁਤ ਜ਼ਰੂਰੀ ਹੁੰਦਾ ਹੈ, ਤੇ ਕਦੀ ਇੱਦਾਂ ਲੱਗਾ ਹੋਵੇ ਐਕਸਪੀਰੀਅੰਸ?
ਮੈਡਮ ਕਾਫੀ ਵਾਰੀ ਹੋਇਆ ਵਾ। ਰੀਸੈਂਟਲੀ ਮੈਂ ਪ੍ਰੋਗਰਾਮ ਕਰਕੇ ਆਇਆ, ਮੇਰੇ ਦੋਸਤ ਦੇ ਘਰ ਹੀ ਸੀਗਾ, ਪਰ ਚਲੋ ਉਹਨਾਂ ਨੇ ਕਦੀ ਮੈਨੂੰ ਸੁਣਿਆ ਨਹੀਂ ਸੀਗਾ ਗਾਉਂਦੇ ਹੋਏ।
ਹੂੰ ਹੂੰ
ਹਾਂ ਰੀਲਸ ਵਗੈਰਾ ਦੇਖਦੇ ਸੀ ਉਹ, ਤੇ ਉਹਦੀ ਮੈਰਿਜ ਤੋਂ ਬਾਅਦ ਉਹਦਾ ਪ੍ਰੋਗਰਾਮ ਸੀਗਾ ਮੈਡਮ, ਉਹ ਤੋਂ ਵੀ ਮੈਨੂੰ ਸਟੂਡੈਂਟਸ ਵੀ ਮਿਲੇ ਉੱਥੋਂ ਸਿੱਖਣ, ਮੇਰੇ ਕੋਲ ਸਿੱਖਣ ਆਉਂਦੇ ਬੱਚੇ ਹੁਣ ਉੱਥੋਂ ਵੀ।
ਹੂੰ। ਅੱਛਾ, ਕੋਈ ਐਸਾ ਗੀਤ, ਦੇਖੋ ਹੁਣ ਕੋਈ ਸਿੰਗਰ ਹੈ, ਹਮੇਸ਼ਾ ਦਰਸ਼ਕ ਜਿਹੜੇ ਇੱਕ ਸੰਗੀਤ ਨੂੰ ਪਸੰਦ ਕਰਦੇ ਹੀ ਹੈ ਕਿਸੇ ਨਾ ਕਿਸੇ ਸਿੰਗਰ ਦੇ, ਤੇ ਤੁਹਾਡੇ ਨਾਲ ਇੱਦਾਂ ਹੁੰਦਾ ਹੋਵੇ ਕਿ ਤੁਸੀਂ ਕਿਸੇ ਸ਼ੋਅ 'ਚ ਜਾਂਦੇ ਹੋ ਤੇ ਇੱਕੋ ਹੀ ਸੰਗੀਤ ਦੀ ਜਾਂ ਗੀਤ ਦੀ ਫਰਮਾਇਸ਼ ਹਰ ਵਾਰ ਹੁੰਦੀ ਹੋਵੇ ਜਿਹੜਾ ਬਹੁਤ ਪਸੰਦ ਹੋਵੇ ਸਭ ਨੂੰ?
ਜੀ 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 ਮੈਮ, ਸੁਣਾ ਦਈਏ?
ਹਾਂਜੀ ਹਾਂਜੀ, ਜ਼ਰੂਰ।
ਆ।
मैं जहाँ रहूं, मैं कहीं भी हूँ, तेरी याद साथ है। किसी से कहूँ के नहीं कहूँ, ये जो दिल की बात है। कहने को साथ अपने एक दुनिया चलती है, कहने को साथ अपने एक दुनिया चलती है, पर चुपके इस दिल में तन्हाई पलती है। बस याद साथ है, तेरी याद साथ है, तेरी याद साथ है, तेरी याद साथ है। कहीं तो कोई यादों की एक सूली चढ़ जाती है, कहीं कोई तस्वीर बहुत ही धुंधली पड़ जाती है। कोई इस दुनिया के नए रंगों में खुश रहता है, कोई सब कुछ पा के ही ये मन ही मन कहता है। कहने को साथ अपने एक दुनिया चलती है, पर चुपके इस दिल में तन्हाई पलती है। बस याद साथ है, तेरी याद साथ है, तेरी याद साथ है,
ਤੇਰੀ ਯਾਦ ਸਾਥ ਹੈ। ਓ।
ਗੀਤ ਤੁਸੀਂ ਸੁਣਾਇਆ ਉਹਨਾਂ ਦਰਸ਼ਕਾਂ ਦੇ ਫੇਵਰੇਟ ਦਾ, ਪਰ ਮੈਂ ਤੁਹਾਨੂੰ ਪਰਸਨਲ ਦੱਸਾਂ ਕਿ ਗੀਤ ਮੇਰਾ ਖੁਦ ਦਾ ਬਹੁਤ ਫੇਵਰੇਟ ਹੈ ਤੇ ਬਹੁਤ ਆਨੰਦ ਆਇਆ ਮੈਨੂੰ ਵੀ ਸੁਣ ਕੇ।
ਜੀ ਜੀ, thank
ਤੁਸੀਂ ਕਿਹਾ ਬਹੁਤ ਸਾਰੀ ਰੀਲਸ ਤੁਸੀਂ ਉੱਤੇ ਪਾਉਂਦੇ ਹੋ ਤੇ ਕਿੰਨੇ ਕੁ ਮਤਲਬ ਫੋਲੋਅਰਸ ਨੇ, ਕਿੱਦਾਂ ਮਤਲਬ ਕਿੱਦਾਂ ਦਾ ਰਿਸਪੌਂਸ ਉੱਥੇ ਮਿਲਦਾ ਤੁਹਾਨੂੰ?
ਜੀ ਜੀ। ਮੈਡਮ, ਬਹੁਤ ਹੀ ਅੱਛਾ। ਜਦੋਂ ਮੈਂ ਫਸਟ ਰੀਲ ਪਾਈ ਸੀਗੀ ਨਾ, ਤੇ ਮੇਰੇ ਮੁਹੱਲੇ 'ਚ, ਮਤਲਬ ਕਿ ਕਾਫੀ ਵੱਡਾ ਮੁਹੱਲਾ ਮੇਰਾ ਰਾਮਨਗਰ ਤੇ ਸੋਢਲ ਦੇ ਕੋਲ ਆ, ਤੇ ਮੈਡਮ ਮੈਨੂੰ ਅੱਧੇ ਬੰਦੇ ਜਾਣਦੇ ਨਹੀਂ ਸੀ ਉੱਥੇ।
ਹੂੰ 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 ਅੱਛਾ।
ਤੇ ਜਦੋਂ ਮੈਂ ਰੀਲ ਪਾਈ ਤੇ ਫਿਰ ਮੈਨੂੰ ਮਤਲਬ ਕਿ ਜਿਨ੍ਹਾਂ ਨੂੰ ਮੈਂ ਖੁਦ ਨਹੀਂ ਜਾਣਦਾ, ਉਹ ਮੈਨੂੰ ਭਾਜੀ ਬਹੁਤ ਵਧੀਆ, ਭਾਜੀ ਭਾਜੀ ਆਪਣਾ ਤੁਸੀਂ ਗਾਉਂਦੇ ਸੀ, ਸਾਨੂੰ ਪਤਾ ਨਹੀਂ ਸੀਗਾ।
ਹੂੰ।
ਤੇ ਚਲੋ ਉਹਨਾਂ ਨੇ ਵੀ ਪ੍ਰੋਗਰਾਮ, ਉਹਨਾਂ ਦੇ ਘਰਾਂ 'ਚ ਵੀ ਪ੍ਰੋਗਰਾਮ ਹੁਣ ਕਰਨੇ ਸ਼ੁਰੂ ਕਰ ਦਿੱਤੇ।
ਅੱਛਾ, ਉਸ ਤੋਂ ਬਾਅਦ ਕਾਫੀ ਸਾਰੇ ਆਫਰਸ ਆਉਣ ਲੱਗ ਪਏ ਤੁਹਾਨੂੰ।
ਜੀ ਜੀ, ਪਹਿਲੀ ਰੀਲ ਤੋਂ ਬਾਅਦ ਹੀ ਮੈਡਮ ਬਹੁਤ ਅੱਛਾ ਹੋਇਆ ਸੀਗਾ ਮੇਰਾ, ਵਧੀਆ। ਔਰ ਪਹਿਲੀ ਰੀਲ ਮੇਰਾ ਸੀਗਾ, ਇੱਕ Song ਹੈਗਾ ਤੇਰਾ ਨਿੱਤ ਦਾ ਵਿਛੋੜਾ ਮੇਰੇ ਦਿਲ ਨੂੰ ਸਤਾਉਂਦਾ, ਜੇ ਸੁਣਾਵਾਂ ਮੈਡਮ ਉਹ?
ਹੂੰ। ਹਾਂਜੀ ਹਾਂਜੀ, ਜ਼ਰੂਰ ਸਰ। ਦਰਸ਼ਕ,
ਹੋ ਤੇਰਾ ਨਿਤ ਦਾ ਵਿਛੋੜਾ ਮੇਰੇ ਦਿਲ ਨੂੰ ਸਤਾਉਂਦਾ, ਤੇਰਾ ਨਿਤ ਦਾ ਵਿਛੋੜਾ ਮੇਰੇ ਦਿਲ ਨੂੰ ਸਤਾਉਂਦਾ, ਤੇਰੇ ਬਾਝੋਂ ਮੇਰੇ ਦਿਲ ਨੂੰ ਕਰਾਰ ਨਹੀਂ ਆਉਂਦਾ, ਤੇਰੇ ਬਾਝੋਂ ਮੇਰੇ ਦਿਲ ਨੂੰ ਕਰਾਰ ਨਹੀਂ ਆਉਂਦਾ। ਲਾਇਆ ਜਦੋਂ ਦਾ ਤੂੰ ਵੱਖ ਮੇਰੀ ਲੱਗਦੀ ਨਹੀਂ ਅੱਖ, ਹੋਇਆ ਜਦੋਂ ਦਾ ਤੂੰ ਵੱਖ ਮੇਰੀ ਲੱਗਦੀ ਨਹੀਂ ਅੱਖ, ਲਾ ਕੇ ਸੀਨੇ ਨਾਲ ਵੱਲ ਤੇਰੇ ਦੁੱਖੜੇ ਮੈਂ ਫੋਲਾਂ, ਹੰਝੂ ਅੱਖੀਆਂ ਦੇ ਵਿਹੜੇ ਵਿੱਚ ਪਾਉਂਦੇ ਨੇ ਧਮਾਲਾਂ, ਹੰਝੂ ਅੱਖੀਆਂ ਦੇ ਵਿਹੜੇ ਵਿੱਚ ਪਾਉਂਦੇ ਨੇ ਧਮਾਲਾਂ।
ਬਹੁਤ ਹੀ ਪਿਆਰਾ ਗੀਤ ਤੁਸੀਂ ਸੁਣਾਇਆ, ਸੋ ਬਹੁਤ ਆਨੰਦ ਵੀ ਆਇਆ ਸਾਨੂੰ ਇਸ ਪ੍ਰੋਗਰਾਮ ਦੇ ਵਿੱਚ। ਫਿਲਹਾਲ ਪ੍ਰੋਗਰਾਮ ਦਾ ਵੇਲਾ ਹੋ ਚੁੱਕਿਆ ਹੈ ਤੇ ਜਾਂਦੇ ਜਾਂਦੇ ਇੱਕ ਮੈਸੇਜ ਜਿਹੜਾ ਤੁਸੀਂ ਅੱਜ ਦੇ ਯੰਗਸਟਰ ਨੂੰ ਕੁਝ ਦੇਣਾ ਚਾਹੁੰਦੇ ਹੋ?
ਮੈਡਮ, ਯੰਗਸਟਰ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਜਿੰਨਾ ਹੋ ਸਕੇ ਅਗਰ ਆਪਾਂ ਸੰਗੀਤ ਸਿੱਖ ਰਹੇ ਹਾਂ ਤਾਂ ਬੇਸਿਕ ਸਿੱਖਿਆ ਜਾਵੇ ਸਭ ਤੋਂ ਪਹਿਲਾਂ, ਔਰ ਉਸ ਤੋਂ ਪਹਿਲਾਂ ਆਪਣੇ ਮਾਂ ਪਿਓ ਦੀ ਇੱਜ਼ਤ ਕਰੋ, ਜਿੰਨੇ ਵੀ ਵੱਡੇ ਆ ਉਹਨਾਂ ਦੀ ਇੱਜ਼ਤ ਕਰੋ, ਕਿ ਬਾਕੀ ਜਿਹੜੇ ਗਾਣੇ ਅੱਜ ਕੱਲ੍ਹ ਬੰਦੂਕਾਂ ਪਿਸਤੌਲਾਂ ਵਾਲੇ ਉਹਨਾਂ ਤੋਂ ਥੋੜ੍ਹਾ ਅਵੋਇਡ ਕਰੋ, ਔਰ ਜਿਹੜੀ ਅੱਛਾ ਸੰਗੀਤ ਆ ਉਹ ਸੁਣੋ ਬਸ।
ਹੂੰ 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 ਤੇ ਤੁਸੀਂ ਸਾਡੇ ਪ੍ਰੋਗਰਾਮ ਦੇ ਵਿੱਚ ਆਏ, ਸਾਡੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ ਤੁਹਾਡਾ। ਸਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ।